ਏਕਤਾ ਜਿੰਦਾਬਾਦ! ਕਿਸਾਨੀ ਦੀ ਲੁੱਟ ਬੰਦ ਕਰੋ! ਬੰਦ ਕਰੋ, ਬੰਦ ਕਰੋ! ਲੇਬਰ ਲਾ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਐਮਐਸਪੀ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ! ਇੱਕ ਸੌ ਸੱਤਰ ਰੁਪਏ ਉਸ ਤਰ੍ਹਾਂ ਕੱਟ ਬੰਦ ਕਰੋ!
ਤੋਂ ਡੀ ਸੀ ਦਫ਼ਤਰ ਦੇ ਬਾਹਰ ਆਉਣਾ ਪਿਆ।
ਮੈਂ ਬਲਵੰਤ ਸਿੰਘ ਕੋ, ਜਮਹੂਰੀ ਕਿਸਾਨ ਸਭਾ ਜ਼ਿਲ੍ਹਾ ਸਕੱਤਰ ਪਠਾਨਕੋਟ। ਅੱਜ ਸੰਯੁਕਤ ਕਿਸਾਨ ਮੋਰਚਾ ਹਿੰਦੁਸਤਾਨ ਨੇ ਇਹ ਫੈਸਲਾ ਕੀਤਾ ਸੀ ਕਿ ਜੋ ਮੋਦੀ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਜੋ ਕਾਲੇ ਕਾਨੂੰਨ ਬਣਾ ਕੇ ਇਹਨਾਂ ਨੂੰ ਮਤਲਬ ਪਿੱਛੇ ਕੀਤਾ ਹੈ ਔਰ ਇਹਨਾਂ ਤੇ ਤਸ਼ੱਦਦ ਕਰ ਰਹੀ ਹੈ, ਔਰ ਇਹਨਾਂ ਕਿਸਾਨਾਂ ਮਜ਼ਦੂਰਾਂ ਨੇ ਇਹ ਫੈਸਲਾ ਕੀਤਾ ਕਿ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਨੇ ਧਰਨੇ ਮੁਜ਼ਾਹਰੇ ਕੀਤੇ ਜਾਣਗੇ ਤੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਜਿਹੜਾ ਉਹ ਮੰਗ ਪੱਤਰ ਰਾਹੀਂ ਡੀਸੀ ਭੇਜਿਆ ਜਾਏਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਜਿਹੜੇ ਨੇ ਉਹ ਡੇਢ ਸਾਲ ਦੇ ਲਗਭਗ ਦਿੱਲੀ ਦੀਆਂ ਬਰੂਹਾਂ 'ਚ ਬੈਠੇ ਰਹੇ ਔਰ ਇਸ ਮੋਦੀ ਸਰਕਾਰ ਨੇ ਪਹਿਲਾਂ ਤਾਂ ਉਹਦੇ ਤੇ ਤਸ਼ੱਦਦ ਕਰਨ ਦੇ ਰਾਹ ਲੱਭੇ, ਜਦੋਂ ਕਾਮਯਾਬੀ ਨਾ ਮਿਲੀ ਤਾਂ ਗੁਰਪੁਰਬ ਦੇ ਮੌਕੇ ਤੇ ਇਹਨਾਂ ਨੇ ਆ ਕੇ ਹਿੰਦੁਸਤਾਨ ਦੀ ਜਨਤਾ ਕੋਲੋਂ ਮਾਫੀ ਮੰਗੀ ਔਰ ਇਹ ਕਾਨੂੰਨ ਜਿਹੜੇ ਪਾਰਲੀਮੈਂਟ 'ਚੋਂ ਵਾਪਸ ਲਏ ਔਰ ਨੌਂ ਦਸੰਬਰ ਵੀਹ ਸੌ ਇੱਕੀ ਨੂੰ ਇੱਕ ਸਮਝੌਤਾ ਕੀਤਾ ਸੀ, ਜਿਸ ਦੇ ਵਿੱਚ ਆ ਕੇ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਕਰਕੇ ਕਮੇਟੀ ਬਣਾ ਕੇ ਜਿਹੜਾ ਆ ਉਹ ਹੱਲ ਕੀਤਾ ਜਾਏਗਾ। ਪਰ ਉਹ ਅੱਜ ਤੱਕ ਨਾ ਤਾਂ ਕੋਈ ਕਮੇਟੀ ਬਣਾਈ, ਇੱਕ ਕਮੇਟੀ ਬਣਾਈ ਸੀ ਜਿਹੜੀ ਕਿ ਕਿਸਾਨਾਂ ਨੇ ਰੱਦ ਕੀਤੀ ਸੀ ਔਰ ਉਸ ਦੇ ਬਾਅਦ 'ਚ ਇਹਨਾਂ ਨੇ ਕੋਈ ਵੀ ਕਿਸਾਨਾਂ ਦੀ ਜਿਹੜੇ ਮਸਲਿਆਂ ਦੇ ਬਾਰੇ 'ਚ ਕੋਈ ਹੱਲ ਲੱਭਣ ਦਾ, ਕੋਈ ਕਮੇਟੀ ਬਣਾਉਣ ਦਾ ਕੋਈ ਕੁਝ ਨਹੀਂ ਕੀਤਾ ਗਿਆ। ਇਸ ਕਰਕੇ ਉਸ ਦੇ ਬਾਅਦ 'ਚ ਇਹਨਾਂ ਨੇ ਮਜ਼ਦੂਰਾਂ ਤੇ ਵੀ ਬਰਾਬਰ ਜਿਹੜਾ ਕੁਹਾੜਾ ਉਹ ਚਲਾ ਦਿੱਤਾ। ਜਿਹੜੇ ਉਹਨਾਂ ਦੇ ਚੁਤਾਲੀ ਕਾਨੂੰਨ ਸੀਗੇ, ਉਹਨਾਂ ਨੂੰ ਚਾਰ ਕੋਡਾਂ ਦੇ ਵਿੱਚ ਬਣਾ ਦਿੱਤਾ ਔਰ ਚਾਰ ਕੋਡਾਂ ਦਾ ਕੋਈ ਮਤਲਬ ਨਹੀਂ ਹੈਗਾ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਮਤਲਬ ਜਿਹੜੇ ਨੇ ਮਲਟੀਨੈਸ਼ਨਲ ਕੰਪਨੀਆਂ ਦੇ ਜਿਹੜੇ ਨੇ ਉਹਨਾਂ ਦੇ ਇੱਕ ਨਾ ਗੁਲਾਮ ਬਣਾਉਣਾ ਚਾਹੁੰਦੇ ਨੇ ਔਰ ਜੋ ਹਿੰਦੁਸਤਾਨ ਦੀ ਪ੍ਰਾਪਰਟੀ ਹੈ, ਜੋ ਹਿੰਦੁਸਤਾਨ ਦੀ ਕਿਸਾਨੀ ਹੈ ਜਾਂ ਹਿੰਦੁਸਤਾਨ ਦਾ ਜੋ ਸਰਮਾਇਆ ਹੈ, ਉਹ ਇਹਨਾਂ ਵੱਡੇ ਘਰਾਣਿਆਂ ਨੂੰ ਦੇ ਕੇ ਕਿਸਾਨ ਤੇ ਮਜ਼ਦੂਰ ਨੂੰ ਜਿਹੜਾ ਆ ਉਹ ਨਿਆਸਰੇ ਕਰ ਰਹੇ ਨੇ। ਇਸ ਕਰਕੇ ਅੱਜ ਇਹ ਧਰਨਾ ਜਿਹੜਾ ਅਸੀਂ ਇੱਥੇ ਸਾਂਝੇ ਤੌਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਔਰ ਮਜ਼ਦੂਰ ਜਥੇਬੰਦੀਆਂ ਵੱਲੋਂ ਦਿੱਤਾ ਜਾ ਰਿਹਾ ਹੈ, ਕਿਉਂਕਿ ਸੰਨ ਵੀਹ ਸੌ ਤੇਈ ਨੂੰ ਤਾਲ ਕਟੋਰਾ ਦਿੱਲੀ ਦੇ ਵਿੱਚ ਇੱਕ ਕਨਵੈਨਸ਼ਨ ਕਰਕੇ ਕਿਸਾਨਾਂ ਮਜ਼ਦੂਰਾਂ ਨੇ ਇਹ ਫੈਸਲਾ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਂਝੇ ਤੌਰ ਤੇ ਕਿਸਾਨੀ ਤੇ ਮਜ਼ਦੂਰ ਜਿਹੜੇ ਨੇ ਉਹ ਸਾਂਝੇ ਤੌਰ ਤੇ ਜਿਹੜੇ ਧਰਨੇ ਮੁਜ਼ਾਹਰੇ ਕਰਕੇ ਆਪਣੀਆਂ ਮੰਗਾਂ ਦੀ ਪ੍ਰਾਪਤੀ ਲਈ ਲੜਾਂਗੇ।
ਔਰ ਉਸੇ ਤਹਿਤ ਦੇ ਵਿੱਚ ਸੋਲਾਂ ਫਰਵਰੀ ਚੌਵੀ ਨੂੰ ਦੇਸ਼ ਵਿਆਪੀ ਜਿਹੜੀ ਹੜਤਾਲ ਜਿਹੜੀ ਆ ਉਹ ਆਪਣੇ ਮਜ਼ਦੂਰਾਂ ਨੇ ਕੀਤੀ ਸੀ, ਜਿਸ ਦੇ ਵਿੱਚ ਕਿਸਾਨਾਂ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਸੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਇਹ ਹੈ ਕਿ ਇਹ ਜਿਹੜਾ ਸਾਡਾ ਗੱਠਜੋੜ ਹੈ, ਇਹਨੂੰ ਅਸੀਂ ਹੋਰ ਵੀ ਵਿਸ਼ਾਲ ਕਰਕੇ ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਨੂੰ ਸਮਝਾ ਕੇ, ਲੋਕਾਂ ਨੂੰ ਆਪਣੇ ਨਾਲ ਜੋੜ ਕੇ ਇਹ ਵੱਡੇ ਤੋਂ ਵੱਡਾ ਜਿਹੜਾ ਇਕੱਠ ਹੈ ਜਿਹੜਾ ਅਸੀਂ ਕਰਕੇ ਇਹਨਾਂ ਸਰਕਾਰਾਂ ਦੇ ਖਿਲਾਫ ਅਸੀਂ ਬਹੁਤ ਜ਼ਿਆਦਾ ਜਿਹੜਾ ਤਿੱਖਾ ਜਿਹੜਾ ਅੰਦੋਲਨ ਹੈ ਉਹ ਸ਼ੁਰੂ ਕਰਾਂਗੇ। ਔਰ ਇਸ ਦੇ ਨਾਲ ਹੀ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਜਿਹੜੀ ਗੱਲ ਇਹ ਪਹੁੰਚਾਓ।